ਹੁਣ ਇੱਕ ਬੁੜੀ ਨਾ ਤਾਂ ਗੀਤ ਗਾਉਂਦੀ ਐ, ਨਾਲੇ ਰੋਂਦੀ ਐ, ਤੇ ਨਾਲੇ ਮੰਨ ਕੇ ਚੱਲ ਗੁਲਗੁਲੇ ਲਾਹੀ ਜਾਂਦੀ ਐ। ਨਾਲੇ ਤਾਂ ਮਿੱਠੇ ਲਾਹੀ ਜਾਂਦੇ, ਨਾਲੇ ਨੂਣ ਵਾਲੇ ਲਾਹੀ ਜਾਂਦੀ ਐ। ਉਹ ਕਹਿੰਦੇ ਯਾਰ ਇਹਨਾਂ ਨੇ ਪਹਿਲਾਂ ਕਹਿੰਦਾ ਬੁੜੀ ਗੀਤ ਗਾਈ ਜਾਂਦੀ ਤੇ ਹੁਣ ਬੈਣ ਪਾਈ ਜਾਂਦੀ ਐ। ਅਰਜਨ ਕਹਿੰਦਾ ਚੱਲ ਪਤਾ ਲਈਏ। ਅਰਜਨ ਕਹਿੰਦਾ ਵੀ ਮਾਤਾ, ਨਾ ਤੂੰ ਗੀਤ ਗਾਈ ਜਾਂਦੀ ਆ, ਨਾ ਉਹ ਕਰੀ ਜਾਂਦੀ ਆ। ਕਹਿੰਦੀ ਭਾਈ ਤੁਸੀਂ ਕੀ ਲੈਣਾ, ਤੁਸੀਂ ਗੁਲਗੁਲੇ ਖਾ ਲਓ ਜੇ ਖਾਣੇ ਨੇ। ਪਹਿਲਾ ਗੁਲਗੁਲਾ ਅਰਜਨ ਨੂੰ ਨੂਣ ਦਾ ਵਗ ਗਿਆ। ਇਹਨਾਂ ਦੀ ਸ਼ਰਤ ਤੀ ਵੀ ਨੂਣ ਖਾ ਕੇ ਹਰਾਮ ਨਹੀਂ ਕਰਨਾ। ਜਦੋਂ ਭੀਮ ਨੇ ਚੱਕਿਆ ਗੁਲਗੁਲਾ, ਉਹਨੂੰ ਵੀ ਨੂਣ ਖਾਧਾ ਗਿਆ। ਕਹਿੰਦਾ ਅਰਜਨਾ, ਕਹਿੰਦਾ ਮੈਥੋਂ ਤਾਂ ਨੂਣ ਖਾਧਾ ਗਿਆ। ਕਹਿੰਦਾ ਖਾਧਾ ਮੈਥੋਂ ਵੀ ਗਿਆ। ਕਹਿੰਦਾ ਬੁੜੀ ਤੇ ਕੋਈ ਗੱਲ ਹੈ, ਇਹਦਾ ਦੁੱਖ ਨਿਮੇੜ ਕੇ ਚੱਲਾਂਗੇ। ਕਹਿੰਦਾ ਮਾਤਾ ਐਂ ਦੱਸ, ਸਹੀ ਗੱਲ ਦੱਸ ਵੀ ਤੂੰ ਬੈਣ ਕਿਉਂ ਪਾਉਣੀ ਆ, ਰੋਂਦੀ ਕਿਉਂ ਐ, ਗੀਤ ਕਿਉਂ ਗਾਉਣੀ ਐ, ਗੁਲਗੁਲੇ ਕਾਹਦੀ ਖਾਤਰ ਲਾਉਣੀ ਐ? ਕਹਿੰਦੀ ਭਾਈ ਇੱਥੇ ਹਰਨਾਖਸ ਪੈਂਦਾ ਸਾਡੇ ਪਿੰਡ ਨੂੰ, ਇੱਕ ਬੰਦਾ ਰੋਜ਼ ਦਾ, ਇੱਕ ਬੱਕਰਾ, ਮੱਟੀ ਸ਼ਰਾਬ ਦੀ, ਟੋਕਰਾ ਗੁਲਗੁਲਿਆਂ ਦਾ, ਆਹ ਕੁਛ ਖਾਂਦਾ ਉਹ। ਤੇ ਕਹਿੰਦਾ ਭਾਈ ਫਿਰ ਐਂ ਕਰ, ਭੀਮ ਕੰਨੀ ਝਾਕਿਆ, ਭੀਮ ਕਹਿੰਦਾ ਫਿਰ ਮੈਂ ਵਗ ਜੂ ਮਾਤਾ ਤੇਰੇ ਮੁੰਡੇ ਦੀ ਥਾਵੇਂ। ਉਹ ਗੀਤ ਤਾਂ ਗਾਉਂਦੀ ਤੇ ਉਹਦਾ ਮੁੰਡੇ ਦਾ ਵਿਆਹ ਤੇ 2 ਦਿਨ ਰਹਿੰਦੇ ਤੀ। ਜਦੋਂ ਵਿਆਹ ਯਾਦ ਆ ਜਾ ਕਰੇ, ਉਹ ਗੀਤ ਗਾਉਣ ਲੱਗ ਜਾ ਕਰੇ। ਉਸੇ ਰਾਤ ਉਹਦੇ ਮੁੰਡੇ ਦੀ ਵਾਰੀ ਤੀ, ਹਰਨਾਕਸ ਕੋਲੇ ਜਾਣਾ ਤੀ ਉਹਨੇ। ਉਹ ਕਹਿੰਦਾ ਤੇਰੇ ਮੁੰਡੇ ਨੂੰ ਤਾਂ ਪਾ, ਮੈਨੂੰ ਚੁਕਾ ਟੋਕਰਾ ਗੁਲਗੁਲਿਆਂ ਦਾ, ਮੱਟੀ ਸ਼ਰਾਬ ਦੀ। ਉੱਥੇ ਲੈ ਗਿਆ ਭਾਈ। ਹੁਣ ਸੁਨੇਹੀ ਜਾ ਵੜਿਆ, ਉੱਥੇ ਪਾਲੀ ਫਿਰਨ ਖੇਡਦੇ, ਮਾਲ ਚਾਰਦੇ। ਪਾਲੀਆਂ ਨੂੰ ਕਹਿੰਦਾ ਉਰੇ ਆ ਓਏ। ਆ ਗਏ। ਕਹਿੰਦਾ ਗੁਲਗੁਲੇ ਖਾਓ। ਕਹਿੰਦੇ ਅਸੀਂ ਨਹੀਂ ਖਾਂਦੇ। ਕਹਿੰਦਾ ਖਾਓ। ਕਹਿੰਦਾ ਹਰਨਾਕਸ ਮਾਰੂ। ਕਹਿੰਦਾ ਕੋਈ ਨਾ ਮੈਂ ਬੈਠਾ, ਖਾਓ। ਨਾ ਤਾਂ ਪਾਲੀਆਂ ਨੂੰ ਭਾਈ ਮੱਟੀ ਸ਼ਰਾਬ ਦੀ ਪਿਆਤੀ ਉਹ। ਕੋਈ ਇੰਨੇ ਪਾਲੀਆਂ ਨੂੰ ਕੀ ਆਇਆ, ਮਾੜੀ ਮਾੜੀ ਆਈ। ਕਹਿੰਦਾ ਇਹਨੂੰ ਮੂਤ ਕੇ ਭਰੋ ਹੁਣ। ਮੂਤ ਕੇ ਭਰਾ ਲਈ। ਕਹਿੰਦਾ ਟੋਕਰਾ ਗੁਲਗੁਲਿਆਂ ਦਾ ਖਾਓ ਹੁਣ। ਭਈ ਪਾਲੀਆਂ ਖਾ ਕੇ ਦੋ ਦੋ ਚਾਰ ਚਾਰ ਨਾ। ਕਹਿੰਦਾ ਹੁਣ ਲੇਡਿਆਂ ਦਾ ਭਰੋ ਉਹਨੂੰ। ਲੇਡਿਆਂ ਦਾ ਭਰਾ ਲਿਆ। ਕਹਿੰਦਾ ਹੁਣ ਕੁੱਤਾ ਲਿਆਓ ਕੋਈ ਤਕੜਾ ਜਿਹਾ ਵਧੀਆ ਭਾਲ ਕੇ। ਮਾਲ ਨਾ ਕਿਸੇ ਪਾਲੀ ਤੇ ਕੁੱਤਾ ਹੁੰਦੀ ਤੀ। ਕਹਿੰਦਾ ਆਹ ਕੁੱਤਾ ਜੀ ਬਹੁਤ ਤਕੜਾ ਹੈ। ਕਹਿੰਦਾ ਇਹਦੇ ਮੁੰਜ ਦੀ ਰੱਸੀ ਪਾ ਕੇ ਬੰਨੋ ਇੱਥੇ। ਬੰਨ੍ਹਤਾ। ਕਹਿੰਦਾ ਰੱਸੀ ਐਂ ਹੋਵੇ ਟੁੱਟ ਜੇ ਉਹਦੀ। ਉਹਨੇ ਭਈ ਰੱਸੀ ਬੰਨ੍ਹਤੀ। ਹੁਣ ਕੁੱਤੇ ਕੋਲੇ ਗੁਲਗੁਲੇ ਗਲਗਲੇ ਸਿੱਟ ਤੇ ਕੁੱਤਾ ਬੈਠਾ ਰਿਹਾ ਰੱਜ ਕੇ। ਤੇ ਉਧਰੋਂ ਭਈ ਮੰਨ ਕੇ ਚੱਲ, ਕਹਿੰਦਾ ਉਹ ਖੁੰਡ ਲਿਆਓ ਖਿੱਚ ਕੇ। ਖੁੰਡ ਕਰਕੇ ਖੜਾ, ਉਹਦੇ ਉੱਤੇ ਕੱਪੜਾ ਪਾਤਾ ਚਿੱਟਾ। ਆਪ ਬਹਿ ਗਿਆ ਭੜੀਨਾ ਲੱਗ ਕੇ। ਕਹਿੰਦਾ ਜੀ ਅਸੀਂ ਤਾਂ ਜਾਂਦੇ ਹਾਂ, ਉਹ ਹਰਨਾਕਸ ਦਾ ਟਾਈਮ ਹੋ ਗਿਆ। ਕਹਿੰਦਾ ਕਿਵੇਂ ਆਊ? ਕਹਿੰਦਾ ਜੀ ਮੂਹਰੇ ਹਨੇਰੀ ਆਊ, ਮਗਰ ਨਾ ਮੂਹਰੇ ਕਣੀਆਂ ਆਉਣਗੀਆਂ, ਮਗਰ ਹਨੇਰੀ ਆਊ, ਹਨੇਰੀ ਚ ਹਾਬੂ ਹਾਬੂ ਕਰਦਾ ਆਊ। ਕਹਿੰਦਾ ਭੱਜ ਜੁੜਿਓ। ਵਗ ਗਏ। ਹੁਣ ਕੀ ਭੀਮ ਨੇ ਭਾਈ, ਭੀਮ ਕੋਲੇ ਤੀਗਾ ਖੰਡਾ। ਭੀਮ ਨੇ ਖੰਡਾ ਤਾਂ ਲਾ ਲਿਆ ਨਾਲ ਦਫ਼ਤਰ ਦੇ, ਆਪ ਬਹਿ ਗਿਆ ਪਰਾਂ ਹੋ ਕੇ। ਉਹਨੂੰ ਪਤਾ ਸੀ ਵੀ 12 ਵਜੇ ਤੱਕ ਤਾਂ ਇਹਦੇ ਨਾਲ ਲਾਉਣਾ ਪਊ ਮੱਥਾ, ਵੀ 12 ਵਜੇ ਤੋਂ ਬਾਅਦ ਮਰੂ ਇਹ।
ਹੁਣ ਕੀ ਭਾਈ, ਉਹਨੇ ਆਉਣ ਸਾਰ ਚੱਕੀ ਮਿੱਟੀ ਧਰੀ ਗੋਡਿਆਂ ਤੇ, ਜਦੋਂ ਲਾਇਆ ਮੂੰਹ, ਕਹਿੰਦਾ ਸ਼ਰਾਬ ਕਿਤੇ ਬਕ ਬਕੀ ਜੀ ਆ ਭਾਂਦਿਆਂ ਦੀ। ਜਦੋਂ ਮੂਤ ਪੀਤਾ, ਉਹਨੇ ਆਖਿਆ ਵੀ ਚੱਲ ਫਰਕ ਪੈ ਗਿਆ ਉਹ ਕੱਢਣ ਕੁੱਢਣ ਚ। ਉਹ ਬੋਲਦਾ, ਕਹਿੰਦਾ ਚੱਲ ਹੁਣ ਗੁਲਗੁਲੇ ਖਾਈਏ। ਜਦੋਂ ਖਾਧੇ, ਕਹਿੰਦਾ ਨਾ ਨੂਣ ਨਾ ਮਿਰਚ ਕੁਛ ਵੀ ਨਹੀਂ, ਇਹ ਤਾਂ ਸਲੂਣੇ ਜਿਹੇ ਨੇ। ਟੋਕਰਾ ਮੂਧਾ ਮਾਰਤਾ, ਗੁੱਸਾ ਆ ਗਿਆ। ਕਹਿੰਦਾ ਚੱਲ ਬੱਕਰਾ ਤਾਂ ਖਾਈਏ। ਜਦੋਂ ਕੁੱਤੇ ਕੰਨੀ ਹੋਇਆ, ਕੁੱਤਾ ਚੂੰ ਚੂੰ ਕਰਦਾ ਭੱਜ ਗਿਆ ਤੋੜ ਕੇ ਮੰਜੀ ਦੀ ਰੱਸੀ। ਹੋਰ ਕ੍ਰੋਧਮਾਨ ਹੋ ਗਿਆ। ਜਦੋਂ ਮਾਰਿਆ ਚੱਬਾ, ਚੌਂਕੜ ਦੰਦਾਂ ਦੀ ਖੁੰਡ ਚ ਰਹਿ ਗਈ। ਚੱਲ ਪਿਆ ਸ਼ਹਿਰ ਨੂੰ ਵੀ ਅੱਜ ਸਾਰਾ ਸ਼ਹਿਰ ਖਤਮ ਕਰੂੰ। ਭੀਮ ਕਹਿੰਦਾ ਕਿੱਧਰ ਜਾਣਾ ਓਏ? ਕਹਿੰਦਾ ਸ਼ਹਿਰ ਖਤਮ ਕਰਨਾ। ਕਹਿੰਦਾ ਪਹਿਲਾਂ ਮੈਨੂੰ ਤਾਂ ਕਰ, ਮੇਰੀ ਵਾਰੀ ਹੈ। ਹੁਣ ਕੀ ਭਾਈ, ਹੇਠ ਉੱਤੇ, ਹੇਠ ਉੱਤੇ, ਹੇਠ ਉੱਤੇ 12 ਵਜੇ ਤੱਕ। ਜਦੋਂ 12 ਵਜੇ ਝਾਕਿਆ ਤਾਂ ਹਾਂ ਭੀਮ, ਕ੍ਰਿਸ਼ਨ ਮਹਾਰਾਜ ਨੇ ਕਰਦ ਲੈ ਕੇ ਐ ਉਂਗਲ ਤੇ ਮਾਰੀ ਆਪਦੀ ਤੇ। ਕ੍ਰਿਸ਼ਨ ਮਹਾਰਾਜ ਨੇ ਉਂਗਲ ਵੱਢਤੀ ਐ ਕਰਦ ਮਾਰ ਕੇ। ਉਹਨੇ ਚੱਕ ਕੇ ਖੰਡਾ ਗਲ 'ਚ ਮਾਰਿਆ, ਗਲ ਲਾ ਘੁੰਮ ਰਿਆ। ਹੁਣ ਐਡੇ ਵੱਡੇ ਹਰਨਾਕਸ਼ ਦਾ ਗਲ ਕਿਹੜਾ ਛੋਟਾ ਹੋਊ ਭਈ। ਸਿਰ ਚੱਕ ਕੇ ਲਿਆ ਕੇ ਬੁੜੀ ਦੀ ਸਵਾਤ 'ਚ ਧਰਤਾ। ਕਹਿੰਦਾ ਲੈ ਬੁੜੀਏ, ਹੁਣ ਐ ਨਾ ਪਾ ਤੇਰੇ ਮੁੰਡੇ ਨੂੰ, ਤੁਹਾਡਾ ਸਾਰੀ ਉਮਰ ਦਾ ਜੱਬਰ ਮਿਟਤਾ ਮੈਂ। ਕਹਿੰਦੀ ਪਉਂਦਾ ਵੀ ਪੈਰ ਫੜ ਲਏ ਮਾਤਾ ਕੁੰਥਾ ਦੇ। ਕਹਿੰਦੀ ਮਾਤਾ ਜੀ ਐਂ ਦੱਸੋ ਤੁਸੀਂ ਹੈ ਕੌਣ? ਕਹਿੰਦੀ ਐਡਾ ਹਰਨਾਕਸ਼ ਤਾਂ ਮਾਰਨਾ ਔਖਾ ਹੈ, ਤੁਸੀਂ ਉਹ ਲੰਡੂ ਪੰਜੂ ਬੰਦੇ ਨਹੀਂ ਹੈਗੇ। ਕਹਿੰਦੀ ਗਾਹਾਂ ਨਾ ਗੱਲ ਕਰੀਂ, ਅਸੀਂ ਪਾਂਡੂ ਐ, ਇਹ ਭੀਮ ਹੈ। ਕਹਿੰਦੀ ਮੈਂ ਗੱਲ ਨਹੀਂ ਕਰਦੀ ਕਿਸੇ ਕੋਲੇ। ਫਿਰ ਕਹਿੰਦੀ ਇਹ ਸਿਰ ਮੇਰੇ ਕੋਲ ਹੁਣ ਕਿਵੇਂ ਜਾਊਗਾ? ਕਹਿੰਦੀ ਮੈਂ ਦੱਸਦੀ ਹਾਂ। ਜਦੋਂ ਕਹਿੰਦੀ ਤੁਹਾਡੇ ਕੋਲੇ ਰਾਜਾ ਆਵੇ, ਕੋਈ ਵੀ ਆਵੇ, ਕਹਿੰਦੀ ਇਹਨੂੰ ਮੁੰਡੇ ਨੂੰ ਮਿੱਟੀ ਨਾਲ ਲਬੇੜ ਕੇ ਪਾ ਦੇ। ਵੀ ਇਹ ਕਹੋ, ਜਦੋਂ ਕਹੂ ਵੀ ਭਾਈ ਸਿਰ ਲੈ ਕੇ ਚੱਲ, ਕਹਿੰਦੀ ਇਹ ਸਿਰ ਐ ਨਹੀਂ ਜਾਂਦਾ, ਜੇ 100 ਬੰਦਾ ਲੱਗ ਜੇ 100 ਤੋਂ ਨਹੀਂ ਚੱਕਿਆ ਜਾਂਦਾ, ਤੇਰਾ ਮੁੰਡਾ ਚੱਕ ਲੂ। ਕਹਿੰਦੀ ਕਿਵੇਂ? ਕਹਿੰਦੀ ਜਦੋਂ ਸਿਰ ਚੱਕਣ ਤੋਂ ਪਹਿਲਾਂ ਇੱਕ ਲੱਤ ਤੇ ਭਾਰ ਹੋ ਕੇ ਮੈਨੂੰ ਯਾਦ ਕਰ ਲੈ ਮਾਤਾ ਕੁੰਥਾ ਨੂੰ, ਕਹਿੰਦੀ ਮੇਰਾ ਭੀਮ ਬਲ ਛੱਡ ਦੂ ਉਹਨੂੰ ਆਪਦਾ। ਜਦੋਂ ਬਲ ਛੱਡਤਾ, ਕਹਿੰਦੀ ਸਿਰ ਲੈ ਜੂ ਚੱਕ ਕੇ ਵੀ ਇਹ ਭੀਮ ਵਾਲਾ ਬਲ ਇਹਦੇ ਚ ਆ ਜੂ ਓਨਾ ਚਿਰ ਇਹਦੇ ਚੰਗਾ। ਉਹ ਸਮਝਾ ਕੇ ਭਈ ਅਬ ਗਾਹਾਂ ਲੰਘ ਗਏ। ਹੁਣ ਉਧਰੋਂ ਕਤਵਾਲ ਤੇ ਚੌਂਕੀਦਾਰ ਵਗ ਗਏ ਵੀ ਹਰਨਾਕਸ਼ ਕੋਲੇ ਜਾ ਕੇ ਕਹਿੰਦੇ ਲਾਲਚ ਹੋ ਗਿਆ। ਕਹਿੰਦੇ ਜੀ ਤਾਂ ਹਰਨਾਕਸ਼ ਮਾਰੇ। ਕਹਿੰਦਾ ਮਾਰੇ ਹਰਨਾਕਸ਼? ਕਹਿੰਦਾ ਹਾਂ ਜੀ, ਬੈਠਾ ਤੀ, ਸਾਡਾ ਲੋਟ ਆ ਕੇ ਅਸੀਂ ਮਾਰਤਾ। ਹੁਣ ਹਰਨਾਕਸ਼ ਪਿਆ ਭਾਂਦਾ ਜਰਾ ਇੰਨਾ ਉੱਚਾ, ਪੌੜੀ ਲਾ ਕੇ ਚੜ੍ਹਨ ਵਾਲਾ ਹੋਇਆ ਖੜਾ ਕਰਨਾ। ਉਹ ਭਾਈ ਦਾ ਕਹਿੰਦਾ ਓਏ ਚਲੋ ਰਾਜਾ ਕੇ ਚੱਲੀਏ। ਵਜ਼ੀਰ ਵਗ ਗਿਆ ਭਈ, ਹੋਰ ਫੌਜ ਦੇ ਬੰਦੇ ਵਗ ਗਏ। ਤੇ ਦੇਖਿਆ ਵੀ ਮਾਰਿਆ ਤਾਂ ਪਿਆ ਹੈ। ਜਦੋਂ ਹਟਾ ਕੇ ਦੇਖਿਆ ਵੀ ਸਿਰ ਤਾਂ ਹੈ ਨਹੀਂ। ਉਹ ਕਹਿੰਦਾ ਵੀ ਸਿਰ, ਕਹਿੰਦਾ ਸਿਰ ਕੁੱਤਾ ਕੱਤਾ ਲੈ ਗਿਆ ਉਹ। ਕਹਿੰਦਾ ਐਡਾ ਸਿਰ ਕੁੱਤਾ ਕਿਵੇਂ ਲੈ ਜੂ ਚੱਕ ਕੇ? ਕਹਿੰਦਾ ਤੁਸੀਂ ਨਹੀਂ ਮਾਰਿਆ, ਝੂਠ ਬੋਲਦੇ ਹੋ, ਪਤਾ ਕਰੋ ਕਿਹੜੀ ਬੁੜੀ ਕਿਹਦੀ ਵਾਰੀ ਤੀ। ਕਹਿੰਦੇ ਜੀ ਰੰਡੀ ਬੁੜੀ ਦੀ ਵਾਰੀ ਤੀ, ਫਲਾਨੇ ਦੀ ਮੁੰਡੇ ਦੀ, ਉਹਦਾ ਵਿਆਹ ਵੀ ਤੀ। ਜਦੋਂ ਗਏ, ਭਾਈ ਕੌਣ ਆ ਭਾਈ, ਸਾਰੀ ਰਾਤ ਦਾ ਮੁੰਡਾ ਤਪਿਆ ਪਿਆ, ਹੁਣ ਤਾਂ ਪੈ ਜਾਣ ਦਿਓ ਘੰਟਾ ਉਹਨੂੰ। ਕਹਿੰਦਾ ਮੈਂ ਰਾਜਾ ਮਾਤਾ, ਬਾਹਰ ਖੋਲੋ। ਹਾਂ ਜੀ ਰਾਜਾ ਨਾ ਉਹ ਤੇਰਾ ਮੁੰਡਾ? ਕਹਿੰਦੇ ਉਹ ਪਿਆ ਭਾਈ, ਸਾਰੀ ਰਾਤ ਹਰਨਾਕਸ਼ ਨਾਲ ਲੜੀ ਗਿਆ, ਉਹ ਪਿਆ ਹੱਡ ਭੰਨੇ ਥਾਂ ਥਾਂ ਤੋਂ। ਕਹਿੰਦਾ ਸਿਰ? ਕਹਿੰਦੀ ਸਿਰ ਪਿਆ ਸਵਾਤ ਚ ਪਿਆ, ਚੱਕ ਲਓ, ਪੱਲੀ ਤੇ ਪਿਆ ਸਿਰ।
ਉਹ ਕਹਿੰਦਾ ਮਾਤਾ ਜੋ ਸਿੱਕ ਵੀ ਚੱਕੋ ਸਿਰ ਸਭਾ ਚ ਲੈ ਕੇ ਚੱਲਿਓ। ਹੁਣ ਬਾਚਨ ਕਰਿਆ ਤੀ ਮਾਤਾ ਕੁੰਥਾ ਨੇ ਵੀ 100 ਬੰਦੇ ਤੋਂ ਸਿਰ ਨਹੀਂ ਚੱਕਿਆ ਜਾਂਦਾ। ਮੰਨ ਗਏ ਭਾਈ ਕਿਸੇ ਨੂੰ ਕਿੱਥੋਂ ਫੜ ਲਿਓ ਜੁੰਡੇ, ਕਿਤੇ ਨੂੰ ਕਿੱਥੋਂ ਫੜ ਲਿਓ, ਉਹ ਕਿੱਥੋਂ ਚੱਕਿਆ ਜਾਵੇ। ਕਹਿੰਦਾ ਮਾਤਾ ਸਿਰ ਫਿਰ ਤੇਰੇ ਮੁੰਡੇ ਨੂੰ ਲਿਜਾਣਾ ਪਊ, ਇਹ ਨਹੀਂ ਚੱਕਿਆ ਜਾਂਦਾ। ਕਹਿੰਦੀ ਭਾਈ ਮੈਂ ਪੁੱਛ ਲੈਂਦੀ ਹਾਂ, ਠਾ ਦਿੰਦੀ ਹਾਂ। ਉਹ ਭਾਈ ਸਮਝਾਇਆ ਹੋਈ ਤੀ ਵੀ ਤੂੰ ਮਸੀਂ ਬੋਲੀ। ਉਹ ਕੀ ਕਹਿੰਦਾ ਭਾਈ ਮੈਂ ਤਾਂ ਔਖਾ, ਕਹਿੰਦਾ ਰਾਜਾ ਮੈਂ ਤਾਂ ਭੰਨਿਆ ਪਿਆ। ਕਹਿੰਦਾ ਨਾ ਭਾਈ ਸਿਰ ਤਾਂ ਤੈਨੂੰ ਸਭਾ ਚ ਲੈ ਕੇ ਜਾਣਾ ਪਊ। ਉਹ ਕਹਿੰਦਾ ਜੀ ਕੋਈ ਨਾ ਫਿਰ ਲੈ ਜਾਣਾ ਮੈਂ, ਲਿਆਉਣਾ ਸਿਰ ਚੱਕ ਕੇ, ਕੋਈ ਨਾ ਤੁਸੀਂ ਖੜੋ। ਉਹਨੇ ਅੰਦਰ ਹੋ ਕੇ ਕਰਕੇ ਮਾਤਾ ਕੁੰਥਾ ਨੂੰ ਯਾਦ, ਜਦੋਂ ਸਿਰ ਚੱਕਾ ਡੋਲੂ ਵਾਂਗੂ ਚੱਕ ਲਿਆ, ਲਿਆ ਕੇ ਸਭਾ 'ਚ ਧਰਤਾ। ਉਹ ਕਹਿੰਦੇ ਵੀ ਹੁਣ ਕਿਵੇਂ ਕਰੀਏ? ਰਾਜਾ ਕਹਿੰਦਾ ਉਹਨੂੰ, ਰਾਜਾ ਵਜ਼ੀਰ ਨੂੰ ਕਹਿੰਦਾ ਵੀ ਆਪਣੀ ਵੀ ਵਾਰੀ ਆ ਜਾਂਦੀ। ਉਹ ਕਹਿੰਦਾ ਜੀ ਐਂ ਕਰੋ, ਕੱਲੀ ਬੁੜੀ ਐ, ਕੱਲਾ ਮੁੰਡਾ ਐ, ਤੇਰੇ ਵੀ ਕੱਲੀ ਧੀ ਐ, ਕੁੜੀ ਦਾ ਡੋਲਾ ਦੇ ਦੇ, ਰਾਜਾ ਬਣਾ ਦੇ ਇਹਨੂੰ ਬਸ, ਹੋਰ ਕੀ। ਸਾਰਿਆਂ ਦੇ ਕੋਹੜ ਵੱਢਤਾ ਨੇ, ਨਹੀਂ ਵਾਰੀ ਸਭ ਦੀ ਆਉਂਦੀ। ਉਹ ਕਹਿੰਦਾ ਵੀ ਠੀਕ ਹੈ। ਉਹਨੇ ਫਿਰ ਰਾਜੇ ਨੇ ਆਪਦੀ ਕੁੜੀ ਵਿਆਹਤੀ ਉਹਨੂੰ ਮੁੰਡੇ ਨੂੰ। ਇਹ ਸਟੋਰੀ ਕਹਾਂ ਫੇਰ ਕਰਾਂਗੇ ਸ਼ੁਰੂ। ਉਹ ਕਹਿੰਦਾ ਜੀ ਐਂ ਕਰੋ, ਕੱਲੀ ਬੁੜੀ ਐ, ਕੱਲਾ ਮੁੰਡਾ ਐ, ਤੇਰੇ ਵੀ ਕੱਲੀ ਧੀ ਐ, ਕੁੜੀ ਦਾ ਡੋਲਾ ਦੇ ਦੇ, ਰਾਜਾ ਬਣਾ ਦੇ ਇਹਨੂੰ ਬਸ, ਹੋਰ ਕੀ। ਸਾਰਿਆਂ ਦੇ ਕੋਹੜ ਵੱਢਤਾ ਨੇ, ਨਹੀਂ ਵਾਰੀ ਸਭ ਦੀ ਆਉਂਦੀ। ਉਹ ਕਹਿੰਦਾ ਵੀ ਠੀਕ ਹੈ। ਉਹਨੇ ਫਿਰ ਰਾਜੇ ਨੇ ਆਪਦੀ ਕੁੜੀ ਵਿਆਹਤੀ ਉਹਨੂੰ ਮੁੰਡੇ ਨੂੰ। ਇਹ ਸਟੋਰੀ ਕਹਾਂ ਫੇਰ ਕਰਾਂਗੇ ਸ਼ੁਰੂ। ਉਹ ਕਹਿੰਦਾ ਜੀ ਐਂ ਕਰੋ, ਕੱਲੀ ਬੁੜੀ ਐ, ਕੱਲਾ ਮੁੰਡਾ ਐ, ਤੇਰੇ ਵੀ ਕੱਲੀ ਧੀ ਐ, ਕੁੜੀ ਦਾ ਡੋਲਾ ਦੇ ਦੇ, ਰਾਜਾ ਬਣਾ ਦੇ ਇਹਨੂੰ ਬਸ, ਹੋਰ ਕੀ। ਸਾਰਿਆਂ ਦੇ ਕੋਹੜ ਵੱਢਤਾ ਨੇ, ਨਹੀਂ ਵਾਰੀ ਸਭ ਦੀ ਆਉਂਦੀ। ਉਹ ਕਹਿੰਦਾ ਵੀ ਠੀਕ ਹੈ। ਉਹਨੇ ਫਿਰ ਰਾਜੇ ਨੇ ਆਪਦੀ ਕੁੜੀ ਵਿਆਹਤੀ ਉਹਨੂੰ ਮੁੰਡੇ ਨੂੰ। ਇਹ ਸਟੋਰੀ ਕਹਾਂ ਫੇਰ ਕਰਾਂਗੇ ਸ਼ੁਰੂ।